सोचता हूं कि वो कितने मासूम थे, क्या से क्या हो गए देखते देखते। ਨੁਸਰਤ ਫਤਿਹ ਅਲੀ ਖਾਨ ਦਾ ਇਹ ਗਾਣਾ ਤਾਂ ਤੁਸੀਂ ਸੁਣਿਆ ਹੀ ਹੋਵੇਗਾ, ਕਾਫੀ ਮਸ਼ਹੂਰ ਹੈ। ਜੀ ਹਾਂ, ਬਿਲਕੁਲ ਇਸ ਗਾਣੇ ਦੇ ਸ਼ਬਦਾਂ ਵਾਂਗ ਅੱਜਕੱਲ ਹਾਲ ਚਾਲ ਚੱਲ ਰਿਹਾ ਹੈ ਇੰਡੀ ਗੱਠਜੋੜ ਦਾ। ਬਿਲਕੁਲ ਇਸ ਗੱਠਜੋੜ ਦੀਆਂ ਪਾਰਟੀਆਂ ਜੋ ਲੋਕ ਸਭਾ ਚੋਣਾਂ ਦੇ ਵਿੱਚ ਇੱਕ ਦੂਜੇ ਦੀਆਂ ਬਾਹਾਂ ਫੜ ਕੇ ਭਾਜਪਾ ਨੂੰ ਤਬਾਹ ਕਰਨ ਦੀ ਸਹੁੰ ਖਾਂਦੇ ਸਨ, ਅੱਜ ਦਿੱਲੀ ਵਿਧਾਨ ਸਭਾ ਚੋਣਾਂ ਦੀਆਂ ਤਰੀਕਾਂ ਐਲਾਨੇ ਜਾਣ ਤੋਂ ਬਾਅਦ ਇੱਕ ਦੂਜੇ ਦੇ ਆਮੋ ਸਾਹਮਣੇ ਆ ਗਏ ਨੇ। ਜੀ ਹਾਂ, ਬਿਲਕੁਲ ਠੀਕ ਸੁਣਿਆ ਤੁਸੀਂ। ਪਹਿਲਾਂ ਇਸ ਗੱਠਜੋੜ ਵਿੱਚ ਮਮਤਾ ਬੈਨਰਜੀ ਨੇ ਆਵਾਜ਼ ਚੁੱਕੀ, ਫਿਰ ਕੇਜਰੀਵਾਲ ਅਤੇ ਹੁਣ ਤਾਂ ਉद्धਵ ਠਾਕਰੇ ਵੀ ਇਸੇ ਹੀ ਕਤਾਰ ਵਿੱਚ ਖੜੇ ਨੇ। ਨਮਸਕਾਰ, ਮੈਂ ਹਾਂ ਤੇਜਸਵਨੀ ਰਾਏ, ਤੁਸੀਂ ਦੇਖ ਰਹੇ ਹੋ Ritam Punjabi. ਸਭ ਤੋਂ ਪਹਿਲਾਂ ਅਸੀਂ ਗੱਲ ਕਰਾਂਗੇ ਦਿੱਲੀ ਵਿਧਾਨ ਸਭਾ ਚੋਣਾਂ ਦੀ। ਦਿੱਲੀ ਵਿਧਾਨ ਸਭਾ ਚੋਣਾਂ ਦੀ ਤਰੀਕ ਦੇ ਐਲਾਨ ਦੇ ਨਾਲ ਹੀ ਹੁਣ ਦਿੱਲੀ ਵਿੱਚ ਵਿਧਾਨ ਸਭਾ ਚੋਣਾਂ ਦੀ ਉਲਟੀ ਗਿਣਤੀ ਸ਼ੁਰੂ ਹੋ ਗਈ ਹੈ। ਪਰ ਇਸ ਸਭ ਵਿੱਚ ਸਭ ਤੋਂ ਵੱਡੀ ਸਮੱਸਿਆ ਇੰਡੀ ਗੱਠਜੋੜ ਹੈ। ਇਹ ਉਹ ਪਾਰਟੀਆਂ ਦਾ ਗੱਠਜੋੜ ਹੈ ਜਿਨ੍ਹਾਂ ਦਾ ਦਿੱਲੀ ਦੀ ਰਾਜਨੀਤੀ ਨਾਲ ਕੋਈ ਸੰਬੰਧ ਨਹੀਂ ਹੋ ਸਕਦਾ, ਪਰ ਉਹ ਇਹ ਵੀ ਫੈਸਲਾ ਨਹੀਂ ਕਰ ਪਾ ਰਹੀਆਂ ਕਿ ਚੋਣਾਂ ਵਿੱਚ ਕਾਂਗਰਸ ਨਾਲ ਜਾਣਾ ਹੈ ਜਾਂ aam aadmi party ਦਾ ਸਮਰਥਨ ਕਰਨਾ ਹੈ। ਪਰ ਅਜਿਹਾ ਨਹੀਂ ਹੈ ਕਿ ਸਾਰੀਆਂ ਪਾਰਟੀਆਂ ਇਸ ਦੁਵਿਧਾ ਵਿੱਚ ਨੇ। ਸਮਾਜਵਾਦੀ ਪਾਰਟੀ ਦੇ ਮੁਖੀ akhileshyadav ਨੇ ਖੁੱਲ੍ਹ ਕੇ ਐਲਾਨ ਕੀਤਾ ਹੈ ਕਿ ਉਹ aam aadmi party ਦੇ ਨਾਲ ਖੜੇ ਨੇ। ਇਸ ਦੌਰਾਨ ਤ੍ਰਿਣਮੂਲ ਕਾਂਗਰਸ ਦੀ ਮੁਖੀ mamatabanerjee ਨੇ ਵੀ aam aadmi party ਨੂੰ ਆਪਣਾ ਨੈਤਿਕ ਸਮਰਥਨ ਦਿੱਤਾ ਹੈ। ਦੂਜੇ ਪਾਸੇ ਸ਼ਿਵ ਸੈਨਾ ਦਾ ਉद्धਵ ਧੜਾ ਇਹ ਫੈਸਲਾ ਕਰਨ ਵਿੱਚ ਅਸਮਰਥ ਹੈ ਕਿ ਉਸ ਨੂੰ ਕਿਸ ਦਾ ਸਮਰਥਨ ਕਰਨਾ ਚਾਹੀਦਾ ਹੈ। ਇਸ ਲਈ ਪਾਰਟੀ ਆਗੂ ਬਹੁਤ ਸਾਵਧਾਨੀ ਨਾਲ ਬਿਆਨ ਦੇ ਰਹੇ ਨੇ, ਪਰ ਸੰਜੇ ਰਾਉਤ ਨੇ ਸਲਾਹ ਦਿੱਤੀ ਹੈ ਕਿ ਕਾਂਗਰਸ ਅਤੇ aam aadmi party ਦੋਵਾਂ ਨੂੰ ਸੀਮਾ ਦੇ ਅੰਦਰ ਚੋਣਾਂ ਲੜਨੀਆਂ ਚਾਹੀਦੀਆਂ ਨੇ। ਰਾਸ਼ਟਰੀ ਜਨਤਾ ਦਲ ਨੇ ਤਾਂ ਇੱਥੋਂ ਤੱਕ ਕਿਹਾ ਹੈ ਕਿ ਇੰਡੀ ਗੱਠਜੋੜ ਸਿਰਫ ਲੋਕ ਸਭਾ ਚੋਣਾਂ ਲਈ ਬਣਾਇਆ ਗਿਆ ਸੀ। ਤੇਜਸਵੀ ਯਾਦਵ ਨੇ ਕਿਹਾ ਕਿ ਸੂਬਾਈ ਚੋਣਾਂ ਲਈ ਅਜਿਹਾ ਕੋਈ ਗੱਠਜੋੜ ਮੌਜੂਦ ਨਹੀਂ ਹੈ। ਤਾਂ ਦੇਖਿਆ ਤੁਸੀਂ, ਏਕਤਾ ਦਾ ਪਾਠ ਪੜ੍ਹਾਉਣ ਵਾਲੇ ਸਾਰੇ ਸਿਆਸੀ ਦਲ ਕਿਵੇਂ ਆਪਣੇ ਸਿਆਸੀ ਸਵਾਰਥ ਦੇ ਲਈ ਖੇਰੂ ਖੇਰੂ ਹੁੰਦੇ ਨਜ਼ਰ ਆ ਰਹੇ ਨੇ। ਵੈਸੇ ਵੀ ਲੋਕ ਸਭਾ ਚੋਣਾਂ ਤੋਂ ਬਾਅਦ ਇਸ ਗੱਠਜੋੜ ਦਾ ਅਕਸ ਪਹਿਲਾਂ ਵਾਂਗ ਨਹੀਂ ਰਿਹਾ। ਸੂਤਰਾਂ ਦੀ ਮੰਨੀਏ ਤਾਂ ਇਹ ਗੱਠਜੋੜ ਸਿਰਫ ਤੇ ਸਿਰਫ ਲੋਕ ਸਭਾ ਚੋਣਾਂ ਦੇ ਲਈ ਹੀ ਬਣਾਇਆ ਗਿਆ ਸੀ। ਹੁਣ ਇਸ ਗੱਠਜੋੜ ਦਾ ਕੋਈ ਮਹੱਤਵ ਨਹੀਂ ਰਿਹਾ।